ਰੈਡੀ। ਜ਼ਿੰਦਗੀ ਇੱਕ ਅਜੀਬੋ-ਗਰੀਬ ਸਫ਼ਰ ਹੈ। ਇਹ ਜਾਣੇ-ਅਣਜਾਣੇ ਵਿੱਚ ਸਾਨੂੰ ਹਰ ਸਮੇਂ, ਹਰ ਪਲ, ਹਰ ਰੋਜ਼ ਕੁਝ ਨਾ ਕੁਝ ਸਿਖਾਉਂਦੀ ਰਹਿੰਦੀ ਹੈ। ਸਾਡੀ ਜ਼ਿੰਦਗੀ ਦਾ ਹਰ ਦਿਨ ਇੱਕ-ਇੱਕ ਕਰਕੇ ਘਟਦਾ ਜਾ ਰਿਹਾ ਹੈ। ਅਸੀਂ ਆਪਣਾ ਸਫ਼ਰ ਮੁਕਾਉਂਦੇ ਜਾ ਰਹੇ ਹਾਂ। ਇਸ ਸਫ਼ਰ ਦੌਰਾਨ ਇਹ ਕਦੇ ਵੀ ਸਾਨੂੰ ਸਿਖਾਉਣਾ ਬੰਦ ਨਹੀਂ ਕਰਦੀ, ਬਸ਼ਰਤੇ ਅਸੀਂ ਸਿੱਖਣਾ ਚਾਹੀਏ। ਪਰ ਸਾਡੇ ਨਾਲ ਹੈਰਾਨੀ ਦੀ ਗੱਲ ਇਹ ਵਾਪਰਦੀ ਹੈ ਕਿ ਅਸੀਂ ਆਪ ਹੀ ਸਿੱਖਣਾ ਬੰਦ ਕਰ ਦਿੰਦੇ ਹਾਂ। ਅਸੀਂ ਸਿੱਖਿਆ ਨੂੰ ਮਾਤਰ ਸਕੂਲੀ ਜਾਂ ਕਾਲਜ ਦੀ ਪੜ੍ਹਾਈ ਤੱਕ ਹੀ ਸੀਮਤ ਕਰ ਦਿੰਦੇ ਹਾਂ। ਸਕੂਲੀ ਅਤੇ ਕਾਲਜ ਦੀ ਪੜ੍ਹਾਈ ਖ਼ਤਮ, ਮਤਲਬ ਸਭ ਕੁਝ ਆ ਗਿਆ ਅਤੇ ਸਿੱਖਣਾ ਬੰਦ। ਜਦੋਂ ਕਦੀ ਕਿਸੇ ਸ਼ਖ਼ਸ ਦੇ ਵਿਸ਼ੇਸ਼ ਗੁਣ ਦੀ ਬੋਲ ਕੇ ਤਾਰੀਫ਼ ਕਰਦੇ ਹਾਂ ਜਾਂ ਮਨ ਹੀ ਮਨ ਸਰਾਹਨਾ ਕਰਦੇ ਹਾਂ ਤਾਂ ਸਮਾਨਾਂਤਰ ਸਾਡੇ ਵੀ ਮਨ ਵਿੱਚ ਆਉਂਦਾ ਹੈ ਕਿ ਕਾਸ਼ ਇਹ ਗੁਣ ਸਾਡੇ ਵਿੱਚ ਵੀ ਹੁੰਦਾ। ਜਨਮ ਤੋਂ ਕੋਈ ਵੀ ਸਿੱਖ ਕੇ ਨਹੀਂ ਆਉਂਦਾ। ਇਹ ਉਸ ਸ਼ਖ਼ਸ ਦੇ ਲੰਬੇ ਅਭਿਆਸ ਅਤੇ ਸਖ਼ਤ ਮਿਹਨਤ ਕਰਕੇ ਹੀ ਸੰਭਵ ਹੋਇਆ ਹੁੰਦਾ ਹੈ। ਕੁਝ ਸਮਾਂ ਪਹਿਲਾਂ ਉਹ ਸ਼ਖ਼ਸ ਵੀ ਸਾਡੇ ਵਾਂਗ ਕੋਰੀ ਸਲੇਟ ਵਰਗਾ ਸੀ। ਅਸੀਂ ਆਪਣੀ ਸ਼ੁਰੂਆਤੀ ਦੌਰ ਦੀ ਪ੍ਰਕਿਰਿਆ ਇੱਥੋਂ ਹੀ ਸ਼ੁਰੂ ਕਰ ਸਕਦੇ ਹਾਂ। ਯਕੀਨ ਮੰਨਿਓ ਕਿ ਜੇਕਰ ਤੁਸੀਂ ਕਿਸੇ ਕੰਮ ਨੂੰ ਕਰਨ ਜਾਂ ਸਿੱਖਣ ਬਾਰੇ ਸੋਚ ਕੇ ਪੱਕਾ ਨਿਸ਼ਚਾ ਕਰ ਲਿਆ ਹੈ ਤਾਂ ਸਮਝੋ ਤੁਸੀਂ ਉਸ ਕੰਮ ਦਾ 25% ਪੂਰਾ ਕਰ ਲਿਆ ਹੈ। ਜੇਕਰ ਤੁਸੀਂ ਸ਼ੁਰੂਆਤ ਕਰ ਲਈ ਹੈ ਤਾਂ ਸਮਝੋ ਤੁਹਾਡਾ ਕੰਮ ਅੱਧਾ ਹੋ ਗਿਆ ਡੰਡੀ। ਬਾਕੀ ਦਾ ਅੱਧਾ ਕੰਮ ਸਮੇਂ ਦੇ ਨਾਲ-ਨਾਲ ਹੌਲੀ-ਹੌਲੀ ਸਿੱਖਦੇ ਜਾਓਗੇ ਅਤੇ ਇੱਕ ਦਿਨ ਅਜਿਹਾ ਹੋਵੇਗਾ ਜਦੋਂ ਤੁਹਾਨੂੰ ਖੁਦ ਨੂੰ ਹੀ ਹੈਰਾਨੀ ਹੋਵੇਗੀ ਕਿ ਇਹ ਕੰਮ ਮੈਂ ਸਿੱਖ ਜਾਂ ਕਰ ਲਿਆ ਹੈ ਡੰਡੀ। ਅਸੀਂ ਆਪਣੇ ਆਸੇ-ਪਾਸੇ ਹਰ ਰੋਜ਼ ਹੀ ਅਜਿਹਾ ਗੁਣ ਜਾਂ ਹੁਨਰ ਦੇਖਦੇ ਰਹਿੰਦੇ ਹਾਂ, ਜਿਸ ਨਾਲ ਸਾਡੇ ਅੰਦਰ ਬੈਠਾ ਸਿੱਖਿਆਰਥੀ ਉਤਸ਼ਾਹ ਨਾਲ ਭਰ ਜਾਂਦਾ ਹੈ ਡੰਡੀ। ਜਦੋਂ ਅਸੀਂ ਕਿਸੇ ਸਥਾਨ ਉੱਤੇ ਜਾਂਦੇ ਹਾਂ ਤਾਂ ਆਸੇ-ਪਾਸੇ ਵੇਖਦੇ ਹਾਂ ਕਿ ਉੱਥੇ ਲੱਗੇ ਫੁੱਲਾਂ ਦੇ ਬੂਟੇ, ਕੀਤੀ ਗਈ ਸਜਾਵਟ ਅਤੇ ਸਾਫ਼-ਸੁਥਰੀ ਪੌਦਿਆਂ ਦੀ ਕਟਾਈ ਤੋਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਇੱਥੇ ਕੋਈ ਸ਼ਖ਼ਸ ਹੈ ਜੋ ਪੌਦਿਆਂ ਦੀ ਦੇਖਭਾਲ ਦਿਲੋਂ ਕਰਦਾ ਹੈ ਡੰਡੀ। ਕਿਸੇ ਸਥਾਨ ਉੱਤੇ ਸਲੀਕੇ ਨਾਲ ਸਜਾਈਆਂ ਹੋਈਆਂ ਚੀਜ਼ਾਂ ਇਸ ਗੱਲ ਵੱਲ ਇਸ਼ਾਰਾ ਕਰਦੀਆਂ ਹਨ ਕਿ ਇੱਥੇ ਕੋਈ ਸਾਫ਼-ਸਫਾਈ ਰੱਖਣ ਦਾ ਸ਼ੌਕ ਰੱਖਦਾ ਹੈ ਡੰਡੀ। ਖਾਣੇ ਦੇ ਟੇਬਲ ਉੱਤੇ ਖਾਣੇ ਦੀ ਮਹਿਕ, ਸਲਾਦ ਦੀ ਸੁੰਦਰ ਸਜਾਈ ਪਲੇਟ ਇਸ ਗੱਲ ਦੀ ਹਾਮੀ ਭਰਦੇ ਹਨ ਕਿ ਇੱਥੇ ਕੋਈ ਹੈ ਜੋ ਸੁਆਦੀ ਖਾਣਾ ਬਣਾਉਣ ਅਤੇ ਖੁਆਉਣ ਦਾ ਸ਼ੌਕ ਰੱਖਦਾ ਹੈ ਡੰਡੀ। ਕਿਸੇ ਦਫ਼ਤਰ, ਬੈਂਕ, ਸਕੂਲ ਜਾਂ ਕਾਰਖਾਨੇ ਵਿੱਚ ਦਾਖ਼ਲ ਹੁੰਦਿਆਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇੱਥੇ ਕਿਸ ਤਰ੍ਹਾਂ ਦੇ ਲੋਕ ਰਹਿੰਦੇ ਹਨ, ਸਾਂਭ-ਸੰਭਾਲ ਵਾਲੇ ਜਾਂ ਲਾਪਰਵਾਹ। ਕੁਝ ਨਵਾਂ ਸਿੱਖਣ। ਇੱਕ ਬਾਈ ਸ਼ਬਦ ਸਰਾਹਨਾ ਗਾ, ਮੈਂ ਸਹਾਰਨਾ ਬੋਲਤਾ।